ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਕਿੱਧਰ ਗਿਆ ਜੋਤ? ਲੈ ਆ ਫਿਰਦਾ ਜੋਤ।
ਹਾਂ ਮਾਂ।
ਜੋਤ, ਮੈਂ ਤੈਨੂੰ ਇੱਕ ਖੁਸ਼ੀ ਦੀ ਗੱਲ ਦੱਸਦੀ ਹਾਂ ਪੁੱਤ।
ਕਿਹੜੀ?
ਹੀਰ ਨੂੰ ਮੈਂ ਮਨਾ ਲਿਆ।
ਚੱਲ ਵਧੀਆ ਵਧੀਆ।
ਹਾਂ, ਮੰਨ ਗਈ, ਪਰ ਬਸ ਇੱਕ ਉਹਦੇ ਸਿਰਫ ਮੈਂ ਪੈਰ ਨਹੀਂ ਫੜੇ, ਬਾਲੀਆਂ ਔਖਾਂ ਨਾਲ ਮਨਾਈ ਆ ਪੁੱਤ ਉਹ ਮੈਂ।
ਚੱਲ ਮਾਂ ਵਧੀਆ ਵਧੀਆ, ਮੰਨ ਗਈ।
ਹਾਂ ਚੱਲ ਪੁੱਤ, ਆਪਣੀ ਇੱਜ਼ਤ ਰਹਿ ਜੂਵੇ।
ਹੈਂ ਹੋਰ
ਮੈਂ ਤਾਂ ਆਹੀ ਸੋਚਦੀ ਸੀ, ਬਸ ਜਵਾਕ ਦਾ ਹੀ ਜ਼ਿਆਦਾ ਸੋਚਦੀ ਸੀ ਮੈਂ ਤਾਂ।
ਉਸੇ ਦਾ ਮਾਂ, ਹੋਰ ਕੀ ਆ, ਪਲ ਜੂਗਾ ਜਵਾਕ।
ਹਾਂ, ਤਾਂ ਹੀ ਤਾਂ ਕਹਿੰਦੇ ਜੱਸ ਦਾ ਤਾਂ ਚੱਲ ਕੋਈ ਗੱਲ ਨਹੀਂ ਭਾਈ, ਉਹਦਾ ਤਾਂ ਵਿਆਹ ਹੋਰ ਵੀ ਹੋ ਜਾਂਦਾ ਹੈ, ਜੇ ਆਹ ਜਵਾਕ ਨਾ ਹੁੰਦਾ।
ਹਾਂ।
ਫੇਰ ਨਹੀਂ ਸੀ ਆਪਾਂ ਇੰਨੀਆਂ ਇਹਦੀਆਂ ਮਿੰਨਤਾਂ ਕਰਦੇ ਕੁੜੀ ਦੀਆਂ, ਪਰ ਸਿਰਫ ਆਪ ਨੂੰ ਬੱਚੇ ਕੰਨੀ ਸੋਚਣਾ ਪਿਆ।
ਹਾਂ ਮਾਂ।
ਤੇ ਮਸਾਂ ਹਾਂ ਕਹਾਈ ਪੁੱਤ, ਬਸ ਇੱਕ ਹਾਂ ਕਰਤੀ, ਪਰ ਮਨ ਤਾਂ ਉਹਦਾ ਉਦਾਸ ਜਾਏਗਾ। ਮੈਂ ਕਿਹਾ ਭਾਈ ਤੂੰ ਹੁਣ ਉਦਾਸ ਨਾ ਮਨ ਕਰ।
ਕੋਈ ਨਾ ਮਾਂ, ਸਭ ਠੀਕ ਹੋ ਜਾਊਗਾ ਜਦੋਂ ਵਿਆਹ ਹੋ ਗਿਆ ਹਨਾ।
ਹਾਂ ਪੁੱਤ, ਹੌਲੀ ਹੌਲੀ ਮਨ ਲੱਗੂ ਪੁੱਤ ਉੱਥੇ ਉਹਦਾ।
ਕੁਛ ਨਹੀਂ ਹੁੰਦਾ। ਤੇ ਮੈਂ ਫੋਨ ਕਰਦਾ ਮਾਸੜ ਨੂੰ।
ਹੈਂ, ਸੱਚ ਹਾਂ ਵੀ ਮੈਂ ਤਾਂ ਭੁੱਲ ਗਈ ਤੀ ਗੱਲ, ਤਾਂ ਮੈਂ ਤੈਨੂੰ ਆਹੀ ਕਹਿਣ ਆਈ ਤੀ ਵੀ ਤੂੰ ਤੇਰੇ ਮਾਸੜ ਨੂੰ ਭਾਈ ਫੋਨ ਕਰ ਦੇ ਵੀ ਬਸ ਸਾਡੇ ਕੰਨੋਂ ਗੱਲਬਾਤ ਪੱਕੀ ਹੋਈ ਆ, ਹਾਂ ਹੀ ਆ ਸਾਡੀ ਤਾਂ।
ਠੀਕ ਆ, ਠੀਕ ਆ। ਠੀਕ ਆ। ਠੀਕ।
ਹਾਂ ਠੀਕ ਹੈ,
ਮੈਂ ਕਰਦਾ ਨਾ ਮਾਸੜ ਨੂੰ ਫੋਨ ਹੈ, ਪਰ ਮੈਂ ਤੂੜੀ ਜੀ ਪਾਦਾ ਪਰ ਥੋੜੀ ਜਿਹੀ।
ਪਾ ਪਾ ਦੇ, ਪਾ ਦੇ, ਚੰਗਾ ਫਿਰ ਮੈਂ ਕਰਦੀ ਹਾਂ ਕੰਮ ਧੰਦਾ।
ਠੀਕ ਹੈ, ਠੀਕ ਆ, ਮੈਂ ਕਰਾਉਣਾ ਗੱਲ ਆ ਕੇ ਹੈਂ।
ਚੰਗਾ ਹਾਂ ਚੱਲ, ਮੈਂ ਤਾਂ ਚੱਚੀ ਅੰਦਰ ਜਾ ਠੰਡਾ ਹੋ ਗਿਆ ਪੁੱਤ। ਮੈਂ ਮੇਰੇ ਪੁੱਤ ਨੂੰ ਵੀ ਦੱਸ ਕੇ ਆਵਾਂ ਪੁੱਤ, ਆਪਣੇ ਕੱਖ ਰਹਿ ਗਏ ਹੈਂ।
ਚਲੋ ਮਾਂ, ਹੋਰ ਵਧੀਆ ਹੋ ਗਿਆ।
ਹਾਂ, ਜਿਵੇਂ ਉਹ ਮੁੰਡੇ ਮਗਰ ਤੁਰੀ ਫਿਰਦੀ ਸੀ, ਖਬਰਾਂ ਕੌਣ ਹੈ ਮਲੰਗੜਾ ਕੌਣ ਨਾ, ਕੀ ਪਤਾ ਉਹਦੇ ਕੋਲੇ ਕੁਛ ਹੈਗਾ ਜਾਂ ਨਾ ਹੈਗਾ।
ਉਹ ਚਲੋ ਵਧੀਆ ਮਾਂ, ਖਹਿੜਾ ਛੁੱਟਿਆ।
ਹੈਂ, ਐ ਨਹੀਂ ਪਤਾ ਸਾਰੀ ਜ਼ਿੰਦਗੀ ਨਰਕ ਭੁਗਤੀ ਉੱਥੇ ਹੈ।
ਹੂੰ। ਜੋ ਵੀ ਰੱਬ ਕਰਦਾ ਚੰਗੇ ਲਈ ਕਰਦਾ ਮਾਤਾ।
ਹਾਂ, ਚੰਗੇ ਲਈ ਕਰਦਾ ਪੁੱਤ, ਤਾਂ ਹੀ ਤਾਂ ਕਹਿਣਾ।
ਹੈਂ।
ਚੱਲ ਪੁੱਤ ਚੰਗਾ, ਲੈ ਕਰ ਲੈ ਕੰਮ ਤੂੰ।
ਠੀਕ ਆ ਮਾਂ, ਠੀਕ ਆ।
ਚੰਗਾ।
ਮੈਂ ਨਿਬੇੜਦਾ ਕੰਮ।
ਉਹ ਹੀਰ ਨੇ ਨਾ ਕੋਈ ਫੋਨ ਕਰਿਆ ਅੱਜ, ਨਾ ਕੋਈ ਮੈਸੇਜ ਕਰਿਆ। ਮੈਂ ਮੈਸੇਜ ਵੀ ਕਰ ਰੱਖੇ ਨੇ, ਕੋਈ ਰਿਪਲਾਈ ਵੀ ਨਹੀਂ ਕਰਿਆ।
ਇਹਨੇ ਕਿਉਂ ਫੋਨ ਕੀਤਾ? ਹੈਲੋ।
ਤੂੰ ਐਵੇਂ ਗੁੱਸੇ ਨਾਲ ਕਿਉਂ ਬੋਲਦੀ ਹੈਗੀ? ਨਾਲੇ ਅੱਜ ਹੈਲੋ ਕਰਕੇ ਚੁੱਪ ਕਰ ਗਈ, ਕਿਉਂ ਗੱਲ ਨਹੀਂ ਹੈਗੀ ਕੋਈ ਤੇਰੇ ਕੋਲੇ?
ਕੀ ਬੋਲਾਂ ਯਾਰ?
ਓਏ ਅੱਛਾ, ਹੁਣ ਗੱਲਾਂ ਵੀ ਖਤਮ ਹੋ ਗਈਆਂ ਹੈ।
ਹਾਂ ਹਾਂ।
ਉਹ ਬਾਅਦ ਚ ਯਾਰ ਸਾਰਿਆਂ ਦੀਆਂ ਆਹੀ ਗੱਲਾਂ ਹੁੰਦੀਆਂ ਨੇਗੀਆਂ। ਜੇ ਨਹੀਂ ਨਿਭਾਉਣੀ ਹੁੰਦੀ ਪਹਿਲਾਂ ਲਾਉਣੇ ਕਾਹਤੋਂ ਹੁੰਦੇ? ਫੋਨ ਵੀ ਕੱਟਤਾ।
ਹਾਂ ਬੋਲ।
ਉਹ ਤੈਨੂੰ ਹੋ ਕੀ ਰਿਹਾ ਹੈਗਾ? ਅੱਜ ਤੂੰ ਮੇਰਾ ਫੋਨ ਵੀ ਕੱਟਤਾ। ਉਹ ਮੈਨੂੰ ਤਾਂ ਐਂ ਲੱਗਦਾ ਗਾ ਇਹ ਤੇਰਾ ਸਾਰਾ ਕੁਝ ਪਹਿਲਾਂ ਹੀ ਪਲਾਨ ਕੀਤਾ ਹੋਇਆ ਸੀਗਾ।
ਕਿਹੜਾ ਪਲਾਨ?
ਓਏ ਆਹੀ ਪਲਾਨ ਆ ਵੀ ਪਹਿਲਾਂ ਅਗਲੇ ਨੂੰ ਆਪਦੀ ਆਦਤ ਪਾਓ ਤੇ ਬਾਅਦ ਚ ਝੂਠੇ ਵਾਅਦੇ ਤੇ ਝੂਠੇ ਲਾਰੇ ਲਾ ਕੇ ਛੱਡ ਦੋ।
ਯਾਰ ਤੇਰਾ ਤਾਂ ਨਾ ਹਰ ਵਾਰ ਦਾ ਹੀ ਇਦਾਂ ਹੁੰਦਾ, ਤੈਨੂੰ ਹਮੇਸ਼ਾ ਬਸ ਮੈਂ ਹੀ ਗਲਤ ਲੱਗਦੀ ਆਂਗੀ। ਮੈਂ ਨਹੀਂ ਤੇਰੇ ਨਾਲ ਕੋਈ ਗੱਲ ਕਰਨੀ, ਬਾਏ।
ਵਸਣਾ ਤਾਂ ਕੀ ਸੀ ਪਿੰਡ ਤੇਰੇ, ਇੱਕ ਗੇੜਾ ਵੀ ਨਾ ਲਾ ਹੋਇਆ। ਸਭ ਕੁਝ ਬਸ ਏਦਾਂ ਉਲਝ ਗਿਆ, ਨਾ ਦੋਹਾਂ ਤੋਂ ਸੁਲਝਾ ਹੋਇਆ। ਨਾ ਘਰ ਤੇਰੇ ਵਿੱਚ ਪੈਰ ਪਾਏ, ਨਾ ਮਾਂ ਦੇ ਪੈਰੀਂ ਹੱਥ ਲਾਏ। ਵਕਤਾਂ ਦੀ ਤੇਜ਼ ਹਨੇਰੀ 'ਚ ਧੂੜਾਂ ਬਣਿਆ ਸਾਂ ਖਿੰਡ ਗਈਆਂ। ਮੇਰੀ ਕਿਸਮਤ ਦੇ ਵਿੱਚ ਹੈ ਨਹੀਂ ਸੀ ਵੇ ਰਾਵਾਂ ਤੇਰੇ ਪਿੰਡ ਦੀਆਂ। ਮੇਰੇ ਸਾਹਾਂ ਦੇ ਲਈ ਬਣੀਆਂ ਨਹੀਂ ਹਵਾਵਾਂ ਤੇਰੇ ਪਿੰਡ।
ਇਸ ਤਰ੍ਹਾਂ ਹੀਰ ਦੇ ਘਰ ਦੇ ਉਸ ਦਾ ਜੱਸ ਨਾਲ ਵਿਆਹ ਕਰ ਦਿੰਦੇ ਹਨ ਤੇ ਕਾਲਾ ਇਸ ਸਦਮੇ ਨੂੰ ਨਾ ਝੱਲਦੇ ਹੋਏ ਪੂਰੀ ਤਰ੍ਹਾਂ ਪਾਗਲ ਹੋ ਜਾਂਦਾ ਹੈ।
ਕੌਣ ਆ ਭਾਈ? ਆਉਣੀ ਆ। ਮੈਂ ਹੈ ਬੋਲਾ ਜਿਹਾ, ਜੇ ਕੁਛ ਪੁੱਛਦੀ ਆ ਤਾਂ ਦੱਸਦਾ ਨਹੀਂ। ਮੈਨੂੰ ਲੱਗਦਾ ਇਹਦੇ ਦਿਮਾਗ 'ਚ ਫਰਕ ਆ। ਚੱਲ ਛੱਡ, ਆਪਾਂ ਨੀ ਕੀ ਲੈਣਾ। ਉਹ ਸੱਚ ਕੇ ਮੈਂ ਵੀ ਘਰ ਦੇ ਕੰਮ ਜਿਹੜੇ ਰਹਿੰਦੇ ਉਹ ਕਰ ਲਵਾਂ, ਫਿਰ ਪਿੰਡ ਵਿੱਚ ਜਾ ਕੇ ਆਊਂ।
ਹੀਰ, ਸੋਨੂੰ ਵੀ ਪਤਾ ਯਾਰ ਮੈਂ ਮਨਪ੍ਰੀਤ ਨੂੰ ਕਿੰਨਾ ਪਿਆਰ ਕਰਦਾ ਸੀ ਅਤੇ ਮਨਪ੍ਰੀਤ ਨੂੰ ਭੁੱਲਣਾ ਮੇਰੇ ਲਈ ਬਹੁਤ ਔਖਾ। ਆਪਣੇ ਰਿਸ਼ਤੇ ਨੂੰ ਨਾ ਟਾਈਮ ਲੱਗੂਗਾ ਹਜੇ ਥੋੜ੍ਹਾ ਜਿਹਾ।
ਮੈਂ ਸਮਝਦੀ ਹਾਂ ਕਿਹੜੇ ਹਾਲਾਤਾਂ 'ਚ ਵੈਸੇ ਵੀ ਆਪਣਾ ਵਿਆਹ ਹੋਇਆ ਹੈਗਾ, ਇਹ ਸਭ ਚੀਜ਼ਾਂ ਥੋੜ੍ਹਾ ਵਕਤ ਲੈਣਗੀਆਂ।
ਹੀਰ, ਤੈਨੂੰ ਐਂ ਲੱਗਦਾ ਹੋਣਾ ਵੀ ਮੈਂ ਮਨਪ੍ਰੀਤ ਦੀ ਮੌਤ ਨੂੰ ਭੁੱਲ ਗਿਆ, ਪਰ ਹਜੇ ਤੱਕ ਮੈਂ ਮਨਪ੍ਰੀਤ ਨੂੰ ਜਮਾਂ ਨਹੀਂ ਭੁੱਲਿਆ ਹੈਗਾ। ਜਦੋਂ ਵੀ ਮੈਂ ਰਾਤ ਨੂੰ ਸੌਂਦਾ ਨਾ, ਮੈਨੂੰ ਉਹਦੇ ਸੁਪਨੇ ਆਉਂਦੇ ਰਹਿੰਦੇ ਆ। ਮੈਂ ਨਾ ਯਾਰ ਨਿੱਕੂ ਕਰਕੇ ਵਿਆਹ ਕਰਵਾਇਆ ਤੁਹਾਡੇ ਨਾਲ, ਕਿਉਂਕਿ ਯਾਰ ਮੈਨੂੰ ਐਂ ਸੀ ਜੇ ਕੋਈ ਇਹ ਘਰ ਦੇ ਵਿੱਚ ਹੋਰ ਆਊਗੀ ਨਾ ਤਾਂ ਨਿੱਕੂ ਨੂੰ ਸ਼ਾਇਦ ਉਹਨੇ ਇੰਨਾ ਪਿਆਰ ਨਹੀਂ ਦੇਣਾ ਜਿੰਨਾ ਤੁਸੀਂ ਦੇਵੋਗੇ।
ਤੁਸੀਂ ਸਹੀ ਕਹਿ ਰਹੇ ਹੋ, ਪਰ ਤੁਸੀਂ ਫਿਕਰ ਨਾ ਕਰੋ, ਮੈਂ ਉਹਦਾ ਪੂਰਾ ਖਿਆਲ ਰੱਖੂੰਗੀ।
ਵੈਸੇ ਹੀਰ, ਨਿੱਕੂ ਕਿੱਥੇ ਆ?
ਉਹ ਨਾ ਰੋਈ ਜਾਂਦਾ ਸੀ, ਫਿਰ ਮੈਂ ਬਾਪੂ ਜੀ ਨੂੰ ਫੜਾਇਆ ਆਈ ਸੀ। ਉਹ ਸ਼ਾਇਦ ਸੋ ਗਿਆ ਹੋਊਗਾ ਹੁਣ ਤਾਂ, ਮੈਂ ਲੈ ਆਉਂਦੀ ਹਾਂ ਉਹਨੂੰ।
ਹਾਂ ਹੀਰ, ਦੇਖਿਓ ਜਾ ਕੇ ਤੁਸੀਂ, ਕਦੇ ਰੋਈ ਜਾਂਦਾ ਹੋਵੇ।
ਵੇ ਤੂੰ ਗਿਆ ਨਹੀਂ ਹਲੇ, ਇੱਥੇ ਬੈਠਾ?
ਹੂੰ।
ਰੋਟੀ ਲੈਣੀ ਆ ਤੂੰ? ਭੁੱਖ ਲੱਗੀ ਆ? ਤੂੰ ਰੁਕ, ਮੈਂ ਰੋਟੀ ਲੈ ਕੇ ਆਉਂਦੀ। ਵਿਚਾਰਾ ਰੱਬ ਦਾ ਜੀ ਹੈ। ਦਿਮਾਗ ਖਰਾਬ ਲੱਗਦਾ ਵਿਚਾਰੇ ਦਾ। ਚਲ ਮੈਂ ਵੀ ਆਪਦੇ ਕੰਮੇ ਜਾਵਾਂ।
ਕੀ ਗੱਲ, ਅੱਜ ਫੇਰ ਉਦਾਸ ਜੇ ਬੈਠੇ ਹੋ?
ਬਸ ਹੀਰ, ਮਨਪ੍ਰੀਤ ਦੀ ਯਾਦਾਂ ਯਾਰ ਮੈਨੂੰ ਖੁਸ਼ ਨਹੀਂ ਰਹਿਣ ਦਿੰਦੀਆਂ। ਮੈਂ ਕੀ ਕਰਾਂ, ਸਾਰਾ ਦਿਨ ਮੈਨੂੰ ਉਹਦੇ ਹੀ ਖਿਆਲ ਆਉਂਦੇ ਰਹਿੰਦੇ ਨੇ।
ਉਹ ਮੇਰੀ ਵੀ ਭੈਣ ਸੀ, ਮੈਨੂੰ ਵੀ ਦੁੱਖ ਆ ਉਹਦੇ ਜਾਣ ਦਾ, ਪਰ ਆਪਾਂ ਹੁਣ ਰਲ ਕੇ ਕੋਈ ਹੱਲ ਵੀ ਤਾਂ ਨਹੀਂ ਕਰ ਸਕਦੇ।
ਉਹ ਗੱਲ ਤਾਂ ਹੈਗੀ ਹੀਰ, ਮੈਨੂੰ ਯਾਰ ਆਪਣੇ ਦੁੱਖ ਦਾ ਕੋਈ ਚੱਕਰ ਨਹੀਂ ਹੈਗਾ, ਮੈਂ ਤਾਂ ਝੱਲ ਹੀ ਲਊਂਗਾ। ਮੈਨੂੰ ਯਾਰ ਉਹ ਵਿਚਾਰੇ ਬੱਚੇ ਦਾ ਦੁੱਖ ਆ, ਉਹ ਨਹੀਂ ਮੇਰੇ ਤੋਂ ਦੇਖਿਆ ਜਾਂਦਾ, ਜਿਹੜਾ ਇਹ 6 ਮਹੀਨਿਆਂ ਦਾ ਸੀ ਤੇ ਰੱਬ ਨੇ ਉਹਦੀ ਮਾਂ ਉਹਦੇ ਤੋਂ ਪਹਿਲਾਂ ਹੀ ਖੋਹ ਲਈ।
ਉਸ ਬੱਚੇ ਕਰਕੇ ਤਾਂ ਮੈਨੂੰ ਬਾਪੂ ਜੀ ਨੇ ਇਸ ਘਰ 'ਚ ਲਿਆਉਂਦਾ। ਤੁਸੀਂ ਫਿਕਰ ਨਾ ਕਰੋ, ਮੈਂ ਉਹਨੂੰ ਆਪੇ ਸਾਂਭ ਲੂੰਗੀ।
ਤੂੰ ਤਾਂ ਸਾਂਭ ਲਏਂਗੀ ਹੀਰ, ਪਰ ਜਿਹੜਾ ਪਿਆਰ ਨਾਲ ਮਨਪ੍ਰੀਤ ਨੇ ਉਹਨੂੰ ਦੇਣਾ ਸੀ, ਤੂੰ ਨਹੀਂ ਉਹ ਦੇ ਸਕਦੀ।
ਇਹ ਕੀ ਕਹਿ ਰਹੇ ਹੋ ਤੁਸੀਂ? ਮੈਂ ਤਾਂ ਉਸ ਬੱਚੇ ਨੂੰ ਕਿੰਨਾ ਸਾਂਭ ਸੰਭਾਲ ਕੇ ਰੱਖਦੀ ਹਾਂ। ਨਾਲੇ ਮਨਪ੍ਰੀਤ ਤੇ ਮੈਂ ਚਾਹੇ ਜਿੰਨਾ ਮਰਜ਼ੀ ਲੜਦੇ ਸੀ, ਪਰ ਇੱਕ ਦੂਜੇ ਦਾ ਬਹੁਤ ਮੋਹ ਕਰਦੇ ਸੀ। ਨਾਲੇ ਇਹ ਮਨਪ੍ਰੀਤ ਦੀ ਆਖਰੀ ਨਿਸ਼ਾਨੀ ਆ। ਤੁਸੀਂ ਇਹ ਕਦੇ ਨਾ ਸੋਚੋ ਕਿ ਮੈਂ ਇਸ ਨੂੰ ਮਨਪ੍ਰੀਤ ਤੋਂ ਘੱਟ ਪਿਆਰ ਕਰੂੰਗੀ।
ਉਹ ਹੀਰ, ਤੂੰ ਸਮਝ ਨਹੀਂ ਸਕਦੀ ਮੈਂ ਕਹਿਣਾ ਕੀ ਚਾਹੁੰਦਾ।
ਤੂੰ ਤਾਂ ਬਸ ਸਾਰਾ ਦਿਨ ਮਨਪ੍ਰੀਤ ਨੂੰ ਹੀ ਤਰਸਦਾ ਰਹਿਣਾ, ਪਰ ਕਦੇ ਮੇਰੇ ਤੋਂ ਪੁੱਛਿਆ ਕਿ ਮੈਂ ਕਿਉਂ ਸਾਰਾ ਦਿਨ ਤੜਫਦੀ ਰਹਿੰਦੀ ਹਾਂ? ਇੱਕ ਤੇਰੇ ਤੇ ਮੇਰੇ ਪਰਿਵਾਰ ਦੀ ਜਿੱਦ ਕਰਕੇ ਮੇਰਾ ਪਿਆਰ ਵੀ ਮੇਰੇ ਤੋਂ ਦੂਰ ਹੋ ਗਿਆ। ਮੈਨੂੰ ਤਾਂ ਰੋਜ਼ ਆਹੀ ਖਿਆਲ ਆਉਂਦੇ ਨੇ ਕਿ ਮੈਂ ਬਸ ਮਰ ਜਾ, ਇੱਕ ਮਜਬੂਰੀ ਆ ਕਿਸੇ ਗੱਲੋਂ।
ਹਾਂ ਵਾਹਿਗੁਰੂ। ਹੈ, ਹੀਰ ਨੂੰ ਕੀ ਹੋ ਗਿਆ? ਉਹ ਕਿਉਂ ਰੋਈ ਜਾਂਦੀ ਹੈ? ਕਿਤੇ ਜੱਸ ਨੇ ਤਾਂ ਨਹੀਂ ਕੁਝ ਕਹਿਤਾ? ਜੱਸ ਵੀ ਅੱਜ ਕੱਲ੍ਹ ਠੀਕ ਨਹੀਂ ਰਹਿੰਦਾ। ਚਲ ਮੈਂ ਪੁੱਛਦਾ ਜਾ ਕੇ ਕੀ ਹੋ ਗਿਆ।
ਹੀਰ ਪੁੱਤ, ਕੀ ਹੋ ਗਿਆ? ਤੂੰ ਕਿਉਂ ਰੋ ਰਹੀ ਹੈ ਪੁੱਤ?
ਕੁਛ ਨਹੀਂ ਬਾਪੂ ਜੀ, ਬਸ ਭੈਣ ਦੀ ਯਾਦ ਆ ਗਈ ਸੀ ਤਾਂ ਹੀ ਮਨ ਭਰ ਗਿਆ।
ਉਹ ਤਾਂ ਵਾਹਿਗੁਰੂ ਦਾ ਭਾਣਾ ਪੁੱਤ, ਉਹ ਤਾਂ ਮੰਨਣਾ ਹੀ ਪੈਣਾਗਾ। ਨਾਲੇ ਜੇ ਤੂੰ ਸਾਰੀ ਉਮਰ ਐ ਰੋਈ ਜਾਵੇਂਗੀ ਤਾਂ ਪੁੱਤ ਕਿਵੇਂ ਦਿਨ ਕੱਢੇਂਗੀ ਤੂੰ? ਸਾਰੀ ਉਮਰ ਕਿਵੇਂ ਕੱਢੇਂਗੀ ਪੁੱਤ?
ਬਾਪੂ ਜੀ, ਮੈਂ ਤਾਂ ਦਿਨ ਕੱਟ ਹੀ ਲੈਂਦੀ ਹਾਂ, ਪਰ ਜਿਹਦੇ ਤੁਸੀਂ ਮੈਨੂੰ ਲੜ ਲਾਇਆ ਹੈਗਾ, ਸ਼ਾਇਦ ਉਹ ਹੀ ਨਹੀਂ ਮੇਰੇ ਨਾਲ ਰਹਿਣਾ ਚਾਹੁੰਦਾ, ਕਿਉਂਕਿ ਨਾ ਤਾਂ ਉਹਨੇ ਮੈਨੂੰ ਸਵੀਕਾਰ ਕੀਤਾ ਹੈਗਾ, ਨਾ ਉਹ ਮੇਰੇ ਨਾਲ ਖੁਸ਼ ਹੈ।
ਨਹੀਂ ਪੁੱਤ, ਤੈਨੂੰ ਵਹਿਮ ਹੋ ਗਿਆ, ਉਹ ਤੈਨੂੰ ਬਹੁਤ ਪਿਆਰ ਕਰਦਾ ਪੁੱਤ। ਤੂੰ ਵੀ ਜਾਣਦੀ ਆ, ਹੁਣ ਨਵੀਂ ਨਵੀਂ ਸੱਟ ਵੱਜੀ ਆ, ਥੋੜਾ ਸਮਾਂ ਤਾਂ ਲੱਗਦੀ ਹੈ ਪੁੱਤ ਸੈੱਟ ਹੋਣ ਨੂੰ।
ਪਰ ਬਾਪੂ ਜੀ, ਉਹਦੇ ਵੀ ਤਾਂ ਕੋਈ ਫਰਜ਼ ਬਣਦੇ ਆ। ਮੈਂ ਉਹਦੀ ਘਰ ਵਾਲੀ ਹਾਂ, ਸਾਰਿਆਂ ਸਾਹਮਣੇ ਉਹਨੇ ਮੇਰਾ ਪੱਲਾ ਫੜਿਆ ਹੈਗਾ।
ਉਹ ਤਾਂ ਠੀਕ ਆ ਪੁੱਤ, ਪਰ ਉਹਨੂੰ ਮੈਂ ਸਮਝਾਉਂਗਾ। ਤੂੰ ਜਮੀ ਨਾ ਫਿਕਰ ਕਰ ਪੁੱਤ, ਜਮੀ ਨਾ ਤੂੰ ਫਿਕਰ ਕਰ, ਠੀਕ ਹੈ ਨਾ? ਤੈਨੂੰ ਝੋਲੀ ਪਾ ਕੇ ਲੈ ਕੇ ਆਇਆ ਪੁੱਤ, ਤੂੰ ਸਾਡੀ ਧੀਆਂ ਤੋਂ ਵੱਧ ਕੇ ਆ। ਨਾਲੇ ਤੈਨੂੰ ਬਹੁਤ ਪਿਆਰ ਕਰਦਾ ਉਹ, ਤੈਨੂੰ ਐਵੇਂ ਲੱਗਦਾ ਪੁੱਤ। ਬਾਕੀ ਉਹਨੂੰ ਆ ਜਾਣ ਦੇ, ਮੈਂ ਉਹਨੂੰ ਸਮਝਾਉਂਗਾ ਸਾਰਾ ਕੁਝ, ਠੀਕ ਹੈ? ਤੂੰ ਐ ਕਰ, ਜਾ ਅੰਦਰ ਆਰਾਮ ਕਰ ਲੈ ਮੇਰਾ ਸ਼ੇਰ ਪੁੱਤ, ਨਾਲੇ ਰੋਣਾ ਨਹੀਂ ਅੱਜ ਤੋਂ ਬਾਅਦ, ਠੀਕ ਹੈ? ਖੁਸ਼ ਖੁਸ਼ ਰਹਿਣਾ, ਜਾ ਆਰਾਮ ਕਰ ਲੈ। ਇਹਨੂੰ ਕਮਲੀ ਨੂੰ ਮੈਂ ਕਿਵੇਂ ਸਮਝਾਵਾਂ ਵੀ ਤੇਰੇ ਵਿਆਹ ਲਈ ਮੈਂ ਕਿੰਨਾ ਇਹਨੂੰ ਮੁਸ਼ਕਲ ਮਨਾਇਆ ਸੀਗਾ। ਮੈਨੂੰ ਐ ਸੀਗਾ ਵੀ ਮਨਪ੍ਰੀਤ ਨੂੰ ਭੁੱਲ ਕੇ ਸਾਰੀ ਜ਼ਿੰਦਗੀ ਤੇਰੇ ਨਾਲ ਵਧੀਆ ਗੁਜ਼ਾਰ ਲੂਗਾ, ਪਰ ਇਹ ਤਾਂ ਸਾਰਾ ਉਲਟ ਹੀ ਹੋ ਗਿਆ। ਚੱਲ ਕੋਈ ਗੱਲ ਨਹੀਂ, ਉਹਨੂੰ ਮੈਂ ਮਿਲਦਾ, ਉਹਦੇ ਨਾਲ ਗੱਲਬਾਤ ਕਰਦਾ। ਜੇ ਗੱਲ ਮੰਨ ਗਿਆ ਚੱਲ ਵਧੀਆ ਗੱਲ ਹੈ, ਨਹੀਂ ਉਹਦੀ ਮਰਜ਼ੀ ਹੈ ਫਿਰ।
ਚੱਲ ਤੌਲੀਆ ਜਿਹਾ ਸੁੱਕ ਜਾਊਗਾ, ਨਾਲੇ ਪੌਣਾ ਬਾਹਲਾ ਸੜਿਆ ਪਿਆ ਸੀਗਾ। ਮੈਂ ਕਿਹਾ ਅੱਜ ਧੁੱਪ ਨਿਕਲੀ ਐ, ਚੱਲ ਧੋ ਦਾਂ। ਕੀ ਕਰਾਂ, ਕੱਲੀ ਦਾ ਤਾਂ ਨਾ ਘਰੇ ਵੀ ਨਹੀਂ ਜੀ ਲੱਗਦਾ, ਘਰ ਵੜ ਵੜ ਖਾਣ ਨੂੰ ਆਉਂਦਾ ਆ। ਪਤਾ ਨਹੀਂ ਕਿੱਧਰ ਵਗ ਜਾਂਦੇ ਨੇ ਕਿੱਧਰ ਨਾ। ਜੇ ਕੰਮ ਕਰਦੀਆਂ ਤਾਂ ਉਦੋਂ ਮਰਦੀਆਂ, ਨਹੀਂ ਕਰਦੀ ਭਾਈ ਉਦੋਂ ਮਰਦੀਆਂ। ਆਂਢ ਗੁਆਂਢ ਸੌ ਆ ਜਾਂਦਾ ਹੈ। ਅਗਲੀ ਕਹਿੰਦੀ ਹੈ ਕੰਮ ਨਹੀਂ ਕਰ ਸਕਦੀ, ਇਹਨੂੰ ਕਿਹੜਾ ਕੱਲੀ ਨੂੰ ਦੁੱਖ ਹੈ, ਹੋਰ ਨੂੰ ਕਿਹੜਾ ਦੁੱਖ ਨਹੀਂ ਹੁੰਦਾ। ਬਈ ਕੌਣ ਕਿਸੇ ਦੇ ਦੁੱਖ ਦਰਦ ਦੇਖਦਾ? ਕਹਿੰਦੇ ਹੁੰਦੇ ਨੇ ਜਿੱਦਾਂ ਦੀ ਮੇਰੀ ਧੀ ਮੁੱਕੀ ਹੈ, ਉਹ ਦਿਨ ਦਾ ਸਾਰੇ ਪਰਿਵਾਰ ਦਾ ਚਿਹਰਾ ਮੁਰਝਾਇਆ ਮੁਰਝਾਇਆ ਰਹਿੰਦਾ ਹੈ। ਸੱਚ ਕਿਹਾ ਕਿਸੇ ਨੇ, ਜੇ ਇੱਕ ਫੁੱਲ ਨਾ ਆਪਾਂ ਟਾਹਣੀ ਤੋੜ ਦਈਏ, ਉਹ ਵੀ ਪਾਣੀ ਸਿੰਮਦਾ। ਫਿਰ ਵੀ ਮੇਰੀ ਧੀ ਸੀ, ਸਾਡਾ ਮਨ ਲੱਗੇ ਵੀ ਕਿਵੇਂ?
ਆ ਹੀਰ ਦਾ ਮੈਨੂੰ ਉਦੋਂ ਫਿਕਰ ਲੱਗਿਆ ਰਹਿੰਦਾ, ਸਾਰਾ ਦਿਨ ਮੈਨੂੰ ਇਹਦਾ ਝੋਰਾ ਖਾਂਦਾ। ਇਹਨੇ ਵੀ ਵਿਆਹ ਨੂੰ ਮਸਾਹਾਂ ਕਰੀ ਸੀ, ਪਤਾ ਨਹੀਂ ਚੰਦਰੀ ਨੇ ਉੱਥੇ ਜੀ ਲਾਇਆ ਜਾਂ ਨਹੀਂ ਲਾਇਆ। ਮੇਰਾ ਤਾਂ ਜੀ ਕਰਦਾ ਨਾ ਆਪ ਹੀ ਮਰ ਜਾਂ ਕੁਛ ਖਾ ਕੇ। ਜਿੱਦਣ ਦੀ ਮੇਰੀ ਧੀ ਮੁੱਕੀ ਆ, ਮੇਰਾ ਤਾਂ ਜਾਣੀ ਸਾਰਾ ਜੱਗ ਹੀ ਸੁੰਨਾ ਹੋ ਗਿਆ। ਮੇਰਾ ਤਾਂ ਇਸ ਦੁਨੀਆ ਤੇ ਰਹਿਣ ਨੂੰ ਵੀ ਜੀ ਨਹੀਂ ਕਰਦਾ, ਕੀ ਕਰਾਂ?
ਉਹ ਲੈ ਮਾਤਾ, ਤੂੰ ਇੱਥੇ ਪਿੱਛੇ ਬੈਠੀ ਐ, ਮੈਂ ਤੈਨੂੰ ਸਾਰੇ ਘਰ ਚ ਭਾਲਿਆ ਆ। ਕੀ ਗੱਲ ਆ, ਖੈਰ ਸੁੱਖ ਤਾਂ ਹੈਗੀ ਆ?
ਵੇ ਪੁੱਤ, ਖੈਰ ਸੁੱਖ ਕਾਹਦੀ? ਜਿਹੜੀਆਂ ਮਾਵਾਂ ਦੇ ਪੁੱਤ ਨਸ਼ਾ ਦੇ ਤੇ ਬਰਬਾਦੀ ਦੇ ਰਾਹ ਤੇ ਚੱਲ ਪੈਣ, ਉਹ ਖੈਰ ਸੁੱਖ ਕਿੱਥੇ ਹੁੰਦੀ ਆ ਘਰੇ?
ਉਹ ਕੋਈ ਨਾ ਮਾਤਾ, ਤੂੰ ਟੈਨਸ਼ਨ ਨਾ ਲੈ, ਜੇ ਅੱਜ ਮਾੜਾ ਟਾਈਮ ਆ ਕੱਲ ਨੂੰ ਚੰਗਾ ਵੀ ਆ ਜਾਊਗਾ। ਨਾਲੇ ਕਿੱਥੇ ਆ ਉਹ?
ਵੇ ਪੁੱਤ, ਉਹਦਾ ਕੋਈ ਅਤਾ ਪਤਾ ਨਹੀਂ ਹੈਗਾ। ਸਾਰੇ ਪਿੰਡ 'ਚ ਭਾਲਿਆ ਹੀ ਮੈਂ ਤਾਂ, ਸਾਰੀ ਰਾਤ ਦੀ ਭਾਲਦੀ ਫਿਰਦੀ ਹਾਂ, ਘਰੇ ਨਹੀਂ ਆਇਆ ਹੈਗਾ। ਪਤਾ ਨਹੀਂ ਕਿੱਥੇ ਗਿਆ, ਕਿੱਥੇ ਨਾ ਗਿਆ, ਕੁਛ ਖਾਧਾ ਵੀ ਹੈ ਕਿ ਨਹੀਂ, ਕੁਛ ਨਹੀਂ ਪਤਾ ਪੁੱਤ ਉਹਦਾ।
ਉਹ ਇਹ ਕੀ ਕਹਿ ਰਹੀ ਆ ਮਾਤਾ ਤੂੰ? ਐਂ ਤਾਂ ਉਹਨੇ ਕਿੱਧਰ ਜਾਣਾ, ਇੱਥੇ ਹੀ ਹੋਊਗਾ ਕਿਤੇ।
ਵੇ ਪੁੱਤ, ਜੇ ਉਹ ਇੱਥੇ ਹੁੰਦਾ ਤਾਂ ਮਿਲ ਜਾਂਦਾ। ਕੀ ਪਤਾ ਉਹਦਾ ਕਿੱਥੇ ਹੋਊਗਾ ਕਿੱਥੇ ਨਾ। ਉਹ ਠੀਕ ਵੀ ਹੈ, ਉਹਨੇ ਕੁਛ ਖਾਧਾ ਪਤਾ ਨਹੀਂ ਪੀਤਾ, ਪਤਾ ਨਹੀਂ ਕਿਹੜੀ ਹਾਲਤ 'ਚ ਹੋਊਗਾ ਮੇਰਾ ਪੁੱਤ।
ਤੂੰ ਫਿਕਰ ਨਾ ਕਰ ਮਾਤਾ, ਉਹ ਠੀਕ ਹੀ ਹੋਊਗਾ।
ਵੇ ਪੁੱਤ, ਧੀਆਂ ਪੁੱਤਾਂ ਦਾ ਮਾਵਾਂ ਨੂੰ ਫਿਕਰ ਨਹੀਂ ਹੋਊਗਾ ਤਾਂ ਹੋਰ ਕਿਹਨੂੰ ਹੋਊਗਾ? ਬਸ ਮੈਨੂੰ ਤਾਂ ਆਹੀ ਫਿਕਰ ਹੈ, ਉਹ ਠੀਕ ਵੀ ਹੋਵੇ।
ਉਹ ਕੋਈ ਨਾ ਮਾਤਾ, ਤੂੰ ਐਵੇਂ ਨਾ ਫਿਕਰ ਕਰ। ਤੂੰ ਐਂ ਕਰ, ਉਧਰ ਘਰੇ ਜਾ ਕੇ ਬੈਠ, ਮੈਂ ਉਹਦਾ ਪਤਾ ਕਰਦਾ ਕਿੱਥੇ ਗਿਆ ਉਹ।
ਚੰਗਾ ਪੁੱਤ, ਮੈਨੂੰ ਛੇਤੀ ਦੱਸ ਦੇ।
ਮੈਂ ਤੈਨੂੰ ਦੱਸ ਦੂੰਗਾ ਮਾਤਾ, ਕੋਈ ਗੱਲ ਨਹੀਂ।
ਚੰਗਾ ਪੁੱਤ।
ਕਿੱਧਰ ਜਾ ਸਕਦਾ ਯਾਰ ਕਾਲਾ? ਐਂ ਕਰਦਾ, ਉਹਨੂੰ ਫੋਨ ਦੇਖਦਾ ਲਾ ਕੇ। ਫੋਨ ਬੰਦ ਆਈ ਜਾਂਦਾ। ਮੈਂ ਹੀਰ ਨੂੰ ਪੁੱਛਦਾ ਯਾਰ।
ਇਹ ਕਿਹਦਾ ਫੋਨ ਆਈ ਜਾਂਦਾ? ਹੈਲੋ, ਹਾਂਜੀ ਕੌਣ?
ਹੀਰ, ਮੈਂ ਸਣੀ ਬੋਲਦਾ ਸੀ।
ਹਾਂ ਸਨੀ, ਕਿਵੇਂ ਆ ਤੂੰ? ਨਾਲੇ ਕਾਲੇ ਦਾ ਕੀ ਹਾਲ ਆ?
ਉਹ ਕਾਲੇ ਦਾ ਹਾਲ ਤਾਂ ਕੁਝ ਠੀਕ ਨਹੀਂ ਹੈਗਾ।
ਕੀ ਹੋਇਆਗਾ ਉਹਨੂੰ?
ਉਹ ਗੱਲ ਤਾਂ ਤੈਨੂੰ ਮੈਂ ਫੇਰ ਦੱਸਦਾ, ਤੂੰ ਐਂ ਦੱਸ ਮੈਨੂੰ, ਕਾਲਾ ਤੈਨੂੰ ਤਾਂ ਨਹੀਂ ਮਿਲਣ ਆਇਆ?
ਨਹੀਂ, ਵਿਆਹ ਤੋਂ ਬਾਅਦ ਨਾ ਤਾਂ ਅਸੀਂ ਮਿਲੇ ਹਾਂ, ਨਾ ਹੀ ਸਾਡੀ ਕੋਈ ਗੱਲ ਹੋਈ ਆ। ਪਰ ਤੂੰ ਇਹ ਸਭ ਕਿਉਂ ਪੁੱਛ ਰਿਹਾ?
ਕਾਲਾ ਕੱਲ੍ਹ ਦਾ ਘਰੇ ਨਹੀਂ ਆਇਆ, ਅਸੀਂ ਉਹਨੂੰ ਲੱਭਿਆ ਵੀ ਪਰ ਉਹ ਮਿਲਿਆ ਨਹੀਂ, ਤਾਂ ਹੀ ਮੈਂ ਤੈਨੂੰ ਪੁੱਛਿਆ ਸੀ ਤੈਨੂੰ ਤਾਂ ਨਹੀਂ ਮਿਲਣ ਆਇਆ।
ਨਹੀਂ ਨਹੀਂ।
ਚੱਲ ਚੰਗਾ, ਜੇ ਤੇਰੇ ਲਵੇ ਆਇਆ ਤਾਂ ਮੈਨੂੰ ਫੋਨ ਕਰਦੀ ਫੇਰ।
ਹਾਂ ਠੀਕ ਆ, ਜੇ ਤੈਨੂੰ ਵੀ ਮਿਲ ਗਿਆ ਮੈਨੂੰ ਦੱਸ ਦੀ, ਨਹੀਂ ਐਵੇਂ ਫਿਕਰ ਲੱਗੀ ਰਹੂਗੀ।
ਯਾਰ ਕਿੱਧਰ ਜਾ ਸਕਦਾ? ਮੈਂ ਐਂ ਕਰਦਾ, ਥਾਣੇ ਰਿਪੋਰਟ ਲਿਖਾ ਦਾਂ, ਥਾਣੇ ਵਾਲੀ ਲੱਭ ਕੇ ਦੇਣੇ ਹੁਣ ਤਾਂ।
ਹੈਲੋ।
ਸਤਿ ਸ਼੍ਰੀ ਅਕਾਲ ਭਾਬੀ, ਹੋਰ ਠੀਕ ਹੋ ਤੁਸੀਂ?
ਹਾਂ ਹਾਂ, ਮੈਂ ਠੀਕ ਆ ਰੱਜੀ, ਹੋਰ ਤੂੰ ਦੱਸ, ਮਾਮਾ ਮਾਮੀ ਦਾ ਕੀ ਹਾਲ ਆ?
ਸਭ ਵਧੀਆ ਨੇ, ਤੁਸੀਂ ਦੱਸੋ ਠੀਕ ਰਹਿੰਦੇ ਹੋ?
ਵਧੀਆ, ਜਿਵੇਂ ਟਾਈਮ ਪਾਸ ਹੋਈ ਜਾਂਦਾ। ਹੋਰ ਅੱਜ ਕਿਵੇਂ ਭਾਬੀ ਦੀ ਯਾਦ ਆ ਗਈ?
ਉਹ ਤਾਂ ਭਾਬੀ ਮੈਂ ਨਾ ਐਵੇਂ ਫੋਨ ਕੀਤਾ ਸੀਗਾ ਵੀ ਮੈਂ ਨਾ ਕੱਲ ਨੂੰ ਸਵੇਰੇ ਤੁਹਾਡੇ ਕੋਲ ਆ ਰਹੀ ਹਾਂਗੀ ਤੇ ਕੁਝ ਕੁ ਮਹੀਨੇ ਨਾ ਤੁਹਾਡੇ ਕੋਲ ਹੀ ਰੁਕੂੰਗੀ।
ਆਹ ਤਾਂ ਬਹੁਤ ਵਧੀਆ ਕੀਤਾ ਰੱਜੀ, ਮੈਂ ਵੀ ਘਰ ਚ ਇਕੱਲੀ ਰਹਿੰਦੀ ਆ, ਨਾਲੇ ਮੇਰਾ ਜੀ ਲੱਗ ਜੂ। ਅੱਛਾ ਮੈਨੂੰ ਤੂੰ ਐਂ ਦੱਸ, ਕਿਹੜੀ ਬੱਸ ਤੇ ਆ ਰਹੀ ਆ ਤੂੰ?
ਭਾਬੀ ਮੈਂ ਨਾ ਇੱਥੋਂ ਸਵੇਰ 8 ਵਜੇ ਚੱਲ ਪਊਂਗੀ ਤੇ ਤੁਹਾਡੇ ਕੋਲ 10:30 ਪਹੁੰਚ ਜੂੰਗੀ ਤੇ ਤੁਸੀਂ ਫਿਰ ਮੈਨੂੰ ਬੱਸ ਸਟਾਪ ਤੋਂ ਆ ਕੇ ਲੈ ਜਾਇਓ, ਠੀਕ ਹੈ?
ਚੱਲ ਠੀਕ ਆ, ਕੋਈ ਨਹੀਂ, ਮੈਂ ਅੱਗੇ ਆ ਜਾਊਂਗੀ, ਤੂੰ ਇੱਥੇ ਆਣ ਕੇ ਮੈਨੂੰ ਫੋਨ ਕਰ ਦੀ। ਚੱਲ ਠੀਕ ਆ।
ਬਾਪੂ, ਰੋਟੀ ਖਾਓਗੇ ਤੁਸੀਂ?
ਜੱਸ, ਰੋਟੀ ਵੀ ਖਾ ਲਾਂਗੇ ਪੁੱਤ, ਤੂੰ ਮੇਰੇ ਕੋਲੇ ਬਹਿ, ਪਹਿਲਾਂ ਤੂੰ ਮੇਰੇ ਕੋਲੇ ਬਹਿ ਜਾ, ਮੈਂ ਤੇਰੇ ਨਾਲ ਗੱਲ ਕਰਨੀ ਆ।
ਫਿਰ ਮੈਂ ਲੈ ਕੇ ਆਵਾਂ?
ਬਹਿ ਜਾ।
ਹਾਂ। ਦੱਸ ਬਾਪੂ, ਕਿਹੜੀ ਗੱਲ ਕਰਨੀ ਹੈ ਤੈਂ?
ਪੁੱਤ, ਮੈਂ ਤੇਰੇ ਦੁੱਖ ਨੂੰ ਸਮਝਦਾਗਾ, ਤੇਰੇ ਤੇ ਬਹੁਤ ਵੱਡਾ ਦੁੱਖ ਟੁੱਟਿਆ ਪੁੱਤ, ਉਸ ਗੱਲ ਦਾ ਸਾਨੂੰ ਵੀ ਬੜਾ ਦੁੱਖ ਹੈਗਾ। ਜਦੋਂ ਤੂੰ ਹੁਣ ਇੰਨਾ ਉਦਾਸ ਰਹਿਣਾ ਪੁੱਤ, ਤੇਰੇ ਕਰਕੇ ਮੈਂ ਵੀ ਉਦਾਸ ਰਹਿਣਾ, ਤੇ ਉਹ ਕੁੜੀ ਨਵੀਂ ਘਰ ਵਿੱਚ ਆਈ ਹੈ, ਉਹ ਕਿੰਨਾ ਉਦਾਸ ਰਹਿੰਦੀ ਹੈ ਪੁੱਤ। ਤੂੰ ਨਾ ਉਦਾਸ ਨਾ ਰਿਹਾ ਕਰ, ਦੇਖ ਉਹ ਘਰ-ਬਾਰ ਛੱਡ ਕੇ ਆਈ ਹੈ, ਤੂੰ ਉਹਦਾ ਧਿਆਨ ਰੱਖਿਆ ਕਰ ਪੁੱਤ, ਮੈਨੂੰ ਸਾਰਾ ਪਤਾ ਲੱਗ ਗਿਆ।
ਉਹ ਬਾਪੂ, ਹੁਣ ਤੂੰ ਦੱਸ ਮੈਨੂੰ, ਮੈਂ ਖੁਸ਼ ਕਿਵੇਂ ਰਹਿ ਸਕਦਾ? ਜਿਹਨੂੰ ਮੈਂ ਦਿਨ ਰਾਤ ਕਰਕੇ ਰੱਬ ਕੋਲ ਮੰਗਿਆ ਸੀ, ਰੱਬ ਉਹਨੂੰ ਮਿੰਟਾਂ 'ਚ ਖੋਹ ਕੇ ਲੈ ਗਿਆ। ਰੱਬ ਤੋਂ ਮੇਰੀ ਖੁਸ਼ੀ ਨਹੀਂ ਦੇਖੀ ਗਈ।
ਪੁੱਤ, ਮੈਂ ਤੇਰੇ ਦੁੱਖ ਨੂੰ ਸਮਝਦਾਗਾ, ਬਹੁਤ ਵੱਡਾ ਦੁੱਖ ਆ ਪੁੱਤ। ਤੇਰੇ ਦੁੱਖ ਨੂੰ ਘੱਟ ਕਰਨ ਵਾਸਤੇ ਮੈਂ ਤੇਰਾ ਹੀਰ ਨਾਲ ਵਿਆਹ ਕੀਤਾ ਸੀਗਾ, ਤੂੰ ਉਹਨੂੰ ਤਾਂ ਕੀ ਖੁਸ਼ ਕਰਨਾ ਸੀਗਾ, ਤੂੰ ਆਪ ਵੀ ਦੁਖੀ ਤੇ ਉਹਨੂੰ ਵੀ ਦੁਖੀ ਕਰਤਾ ਕੁੜੀ ਨੂੰ।
ਉਹ ਬਾਪੂ, ਮੈਂ ਕੀ ਕਹਿਣਾ ਹੀਰ ਨੂੰ, ਮੈਂ ਤਾਂ ਉਹਨੂੰ ਐਂ ਕਿਹਾ ਸੀ ਵੀ ਆਪਣਾ ਰਿਸ਼ਤਾ ਬਣ ਜਾਏ, ਥੋੜ੍ਹਾ ਜਿਹਾ ਟਾਈਮ ਲੱਗੂਗਾ। ਨਾਲੇ ਬਾਪੂ ਤੈਨੂੰ ਵੀ ਪਤਾ ਮੈਂ ਮਨਪ੍ਰੀਤ ਨੂੰ ਕਿੰਨਾ ਪਿਆਰ ਕਰਦਾ ਸੀ। ਹੁਣ ਐਂ ਤਾਂ ਹੈ ਨਹੀਂ ਮੈਂ 10-15 ਦਿਨਾਂ 'ਚ ਉਹਨੂੰ ਭੁੱਲ ਜਾਊਂਗਾ।
ਜੱਸ, ਜੇ ਪੁਰਾਣੇ ਸਮੇਂ ਨੂੰ ਚੇਤੇ ਕਰਦੇ ਰਹਾਂਗਾ ਨਾ ਪੁੱਤ, ਤਾਂ ਕੁਝ ਨਹੀਂ ਬਣਦਾ ਪੁੱਤ। ਉਹ ਸਮੇਂ ਨੂੰ ਭੁਲਾ ਕੇ ਨਾ ਨਵੀਂ ਜ਼ਿੰਦਗੀ ਸ਼ੁਰੂ ਕਰ ਤੂੰ, ਨਾਲੇ ਕੁੜੀ ਨੂੰ ਵਿਆਹ ਕੇ ਲੈ ਕੇ ਆ ਪੁੱਤ, ਤੂੰ ਉਹਦਾ ਧਿਆਨ ਰੱਖ।
ਉਹ ਕੋਈ ਨਾ ਬਾਪੂ, ਇਸ ਬਾਰੇ ਤਾਂ ਮੈਂ ਸੋਚੂੰਗਾ। ਚੱਲ ਕੋਈ ਨਾ ਬਾਪੂ, ਮੈਂ ਰੋਟੀ ਲੈ ਕੇ ਆਉਣਾ ਤੇਰੇ ਵਾਸਤੇ, ਤਾਂ ਹੋਰ ਹੀ ਗੱਲਾਂ ਲੈ ਕੇ ਬਹਿ ਗਿਆ।
ਚਲੋ ਬਾਕੀ ਤੇਰੀ ਮਰਜ਼ੀ ਹੈ ਪੁੱਤਰਾ।
ਲੈ ਭਾਬੀ ਨੂੰ ਫੋਨ ਕਰਾਂ।
ਹੁਣ ਕਿਹਦਾ ਵੱਜਣ ਲੱਗ ਰਿਹਾ ਰੱਜੀ? ਹੈਲੋ, ਹਾਂ ਰੱਜੀ।
ਭਾਬੀ, ਮੈਂ ਆ ਗਈ ਸੀਗੀ, ਮੈਂ ਬੱਸ ਸਟੈਂਡ ਖੜੀ ਹੁੰਦੀ, ਆ ਕੇ ਲੈ ਜਾਓ ਮੈਨੂੰ।
ਅੱਛਾ, ਚੱਲ ਆ ਰਹੀ ਹਾਂ ਮੈਂ ਤੈਨੂੰ ਲੈਣ।
ਫੋਨ ਕਰਾਂ ਲੈ। ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਹੋ ਠੀਕ ਹੈ ਰੱਜੀ?
ਹਾਂ, ਮੈਂ ਵਧੀਆ। ਕਿੰਨਾ ਟਾਈਮ ਹੋ ਗਿਆ, ਮੈਂ ਤਾਂ ਖੜੀ ਆਂਗੀ, ਮੈਂ ਤਾਂ ਹੁਣ ਤੁਹਾਨੂੰ ਫੋਨ ਹੀ ਕਰਨ ਲੱਗਦੀ ਸੀਗੀ।
ਉਹਦਾ ਕੁਛ ਨਹੀਂ, ਥੋੜਾ ਜਿਹਾ ਕੰਮ ਪਿਆ ਸੀ ਕਰਨ ਵਾਲੇ, ਮੈਂ ਉਹ ਕਰਨ ਲੱਗ ਗਈ ਸੀ। ਲੈ ਮੈਨੂੰ ਬੈਗ ਦੇ, ਚਲਾ ਚੱਲੀਏ।
ਚਲੋ। ਭਾਬੀ, ਨਾਲੇ ਮੇਰੀ ਗੱਲ ਸੁਣੋ, ਪਹਿਲਾਂ ਤਾਂ ਨਾ ਬੱਸ ਆਪਣੇ ਗੇਟ ਦੇ ਮੂਹਰੇ, ਘਰ ਦੇ ਮੂਹਰੇ ਰੁਕਦੀ ਹੁੰਦੀ ਸੀਗੀ, ਤੇ ਹੁਣ ਅੱਡਾ ਬਾਹਲੀ ਦੂਰ ਨਹੀਂ ਹੋ ਗਿਆ?
ਹਾਂ, ਇਹ ਹੁਣੇ ਹੀ ਬਣਿਆ, ਨਵਾਂ ਬਣਿਆ ਅੱਡਾ। ਤੇ ਨਾਲੇ ਤੈਨੂੰ ਘਰ ਦਾ ਪਤਾ ਤਾਂ ਸੀ, ਤੂੰ ਆ ਜਾਣਾ ਸੀ।
ਅੱਛਾ। ਕਿੱਥੋਂ ਭਾਬੀ, ਹੁਣ ਤਾਂ ਮੈਨੂੰ ਇੱਥੇ ਆਈ ਨੂੰ ਕਿੰਨਾ ਟਾਈਮ ਹੋ ਗਿਆ ਤੇ ਹੁਣ ਮੇਰੇ ਯਾਦ ਨਹੀਂ ਹੈਗਾ ਵੀ ਅੱਡਾ, ਮੈਨੂੰ ਰਸਤਾ ਸਾਰੇ ਭੁੱਲ ਗਈ ਮੈਂ।
ਹਾਂ, ਹੁਣ ਤਾਂ ਤੂੰ ਭਾਬੀ ਨੂੰ ਵੀ ਭੁੱਲ ਗਈ।
ਉਹ ਨਹੀਂ ਨਹੀਂ ਭਾਬੀ, ਐਦਾਂ ਦੀ ਕੋਈ ਗੱਲ ਨਹੀਂ ਹੈਗੀ। ਨਾਲੇ ਤੈਨੂੰ ਕੌਣ ਭੁੱਲ ਸਕਦਾ ਭਲਾ, ਮੇਰੀ ਇੱਕੋ ਇੱਕ ਤਾਂ ਪਿਆਰੀ ਜੀ ਭਾਬੀ ਹੈਗੀ। ਤੇ ਬਾਕੀ ਭਾਬੀ ਨਾਲ ਤਾਂ ਤੈਨੂੰ ਪਤਾ ਹੀ ਆ, ਮੇਰੀ ਬਣਦੀ ਨਹੀਂ।
ਚੁੱਪ ਕਰ ਜਾ, ਆਂਢ ਗੁਆਂਢ ਕੋਈ ਸੁਣ ਨਾ ਲਵੇ, ਘਰੇ ਜਾ ਕੇ ਬੋਲਣਗੀਆਂ ਫਿਰ ਮੈਨੂੰ, ਮੇਰੇ ਨਾਲ ਲੜ ਪੈਣਗੀਆਂ।
ਕੋਈ ਨਹੀਂ, ਮੈਂ ਲੜ ਪੂੰਗੀ ਤੁਹਾਡੇ ਨਾਲ।
ਨਾ।
ਚਲੋ ਜਲਦੀ ਜਲਦੀ ਚਲੋ, ਮੀਂਹ ਦੇਖ ਲਓ ਕਿੰਨਾ ਚੜੀ ਜਾਂਦਾ ਗਾ।
ਉਹੀ ਤਾਂ ਗੱਲ ਕਰਦੇ, ਅੱਜ ਇਹਨੇ ਤੂੰ ਲਹੂ ਪੀ ਰੱਖਿਆ, ਘਰ ਦੇ ਕੰਮ ਤਾਂ ਇਹਨੇ ਨਿਬੜਨ ਦਿੰਦੇ।